ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. nangal ਦੇ ਕਰੀਬੀ ਪਿੰਡ ਬਰਮਲਾ ਦੇ ਲਾਗੇ ਤਲਵਾੜਾ ਵਿਖੇ ਅੱਜ ਇੱਕ ਵਾਰ ਫਿਰ ਜੰਗਲੀ ਸੂਅਰ ਮਰਿਆ ਹੋਇਆ ਮਿਲਿਆ ਹੈ, ਜਿਸ ਤੋਂ ਬਾਅਦ ਜੀਵ ਵਿਭਾਗ ਦੀ ਟੀਮ ਮੌਕੇ ਉੱਤੇ ਪਹੁੰਚਦੀ ਹੈ ਅਤੇ ਉਸ ਸੂਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੰਦੀ ਹੈ ਕਿ ਆਖਿਰ ਇਹਨਾਂ ਜੰਗਲੀ ਸੂਰਾਂ ਦੇ ਮਰਨ ਦਾ ਕੀ ਕਾਰਨ ਹੈ, ਤੇ ਜਿਸ ਤੋਂ ਬਾਅਦ ਕਰੀਬੀ ਬਣੇ ਹੋਏ ਸੂਰ ਫਾਰਮ ਅਤੇ ਪੋਲਟਰੀ ਫਾਰਮਾਂ ਉੱਤੇ ਜਾ ਕੇ ਵਿਭਾਗ ਦੀ ਟੀਮ ਚੈੱਕ ਕਰਦੀ ਹੈ ਕਿ ਕਿਧਰੇ ਇਹ ਕੋਈ ਬਿਮਾਰੀ ਤਾਂ ਨਹੀਂ। ਜੇਕਰ ਇਹ ਕੋਈ ਬਿਮਾਰੀ ਹੋਵੇਗੀ ਤਾਂ ਲਾਗੇ ਬਣੇ ਹੋਏ ਪੋਲਟਰੀ ਫਾਰਮਾਂ ਦੇ ਵਿੱਚ ਵੀ ਇਸ ਦਾ ਅਸਰ ਵੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਚੱਲਦੇ ਹੋਏ ਅੱਜ ਉਹਨਾਂ ਦੀ ਟੀਮ ਨੇ ਤਲਵਾੜਾ ਪਿੰਡ ਦੇ ਵਿੱਚ ਬਣੇ ਹੋਏ ਦੋ ਪਿਗ ਫਾਰਮ ਅਤੇ ਦੋ ਪੋਲਟਰੀ ਫਾਰਮਾਂ ਦੀ ਚੈਕਿੰਗ ਕੀਤੀ, ਜਿਸ ਤੋਂ ਬਾਅਦ ਜਾਣਕਾਰੀ ਦਿੰਦੇ ਹੋਏ ਗਾਰਡ ਜਸਵੀਰ ਸਿੰਘ ਨੇ ਦੱਸਿਆ ਕਿ ਫਿਲਹਾਲ ਇਹਨਾਂ ਫਾਰਮਾਂ ਉੱਤੇ ਕਿਸੇ ਤਰ੍ਹਾਂ ਦਾ ਕੋਈ ਸ਼ੱਕੀ ਸੂਅਰ ਨਹੀਂ ਮਿਲਿਆ ਹੈ, ਪਰ ਫਿਰ ਵੀ ਉਹਨਾਂ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਹਨ ਕਿ ਜੇਕਰ ਸ਼ੱਕੀ ਹਾਲਾਤਾਂ ਦੇ ਵਿੱਚ ਕੋਈ ਸੂਅਰ ਮਰਦਾ ਹੈ ਤਾਂ ਇਸ ਦੀ ਜਾਣਕਾਰੀ ਵਿਭਾਗ ਨੂੰ ਦਿੱਤੀ ਜਾਵੇ। nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਕਹਿਣਾ ਚਾਹੋਗੇ?
ਸਰ, ਸਾਨੂੰ ਨਾ ਇਹ ਨਾ ਫੋਨ ਮਤਲਬ ਗਿਆ ਸੀ ਕਿ ਇੱਕ ਨਾ ਜਿਹੜਾ ਸੂਰ ਹੈ, ਜਿੱਥੋਂ ਆਪਾਂ ਪਿੱਛੇ ਜਾਨਵਰ ਚੱਕੇ ਆ ਜੀ, ਸ਼ਨੀਵਾਰ ਨੂੰ ਤਿੰਨ ਜਾਨਵਰ ਚੱਕੇ ਸੀ ਅਤੇ ਉੱਥੇ ਇੱਕ ਜਾਨਵਰ ਹੋਰ ਮਰਿਆ ਹੋਇਆ ਹੈ ਅਤੇ ਉਹਦੇ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ ਆਪਣੇ ਜਾਨਵਰ ਨੂੰ ਰੈਸਕਿਊ ਕਰਨ। ਅਤੇ ਸਾਡੇ ਜਿਹੜੇ ਆਪਣੇ ਸੀਨੀਅਰ ਅਫਸਰ ਆ, ਉਹਨਾਂ ਦੇ ਆਦੇਸ਼ ਸੀ ਕਿ ਜਿਹੜੇ ਮਤਲਬ ਲਾਗੇ ਕੋਈ ਪੋਲਟਰੀ ਫਾਰਮ ਲੱਗਦੇ ਹੈ ਜਾਂ ਕੋਈ ਆਪਣਾ ਪਿਗ ਫਾਰਮ ਹੈ ਵੀ ਉਹ ਵੀ ਚੈੱਕ ਕੀਤੇ ਜਾਣ, ਕਿਉਂਕਿ ਆਪਣਾ ਜਿਹੜੇ ਜਾਨਵਰ ਮਰ ਰਹੇ ਹੈ ਇਹਦੇ ਵਿੱਚ ਕੋਈ ਨਾ ਕੋਈ ਮਤਲਬ ਆਪਣਾ ਕਾਰਨ ਹੋ ਸਕਦਾ ਕਿ ਕੋਈ ਬਿਮਾਰੀ ਵਗੈਰਾ ਜਾਂ ਕੁਛ ਵੀ ਫੈਲਿਆ ਹੋ ਸਕਦਾ। ਤਾਂ ਉਸ ਸੰਬੰਧ ਵਿੱਚ ਅਸੀਂ ਜਿਹੜੇ ਫਾਰਮ ਚੈੱਕ ਕੀਤੇ ਆ, ਸਾਨੂੰ ਜਿਹੜਾ ਆਪਾਂ ਪਹਿਲਾ ਪਿਗ ਫਾਰਮ ਚੈੱਕ ਕੀਤਾ, ਉੱਥੇ ਸਾਨੂੰ ਬੰਦਾ ਮਤਲਬ ਜਿਹੜਾ ਕੇਅਰ ਵਗੈਰਾ ਕਰਦਾ ਉਹ ਮਿਲ ਗਿਆ ਅਤੇ ਆਪਾਂ ਦੂਜੇ 'ਤੇ ਆਏ ਹਾਂ ਚੈੱਕ ਕਰਨ, ਇੱਥੇ ਸਾਨੂੰ ਕੋਈ ਬੰਦਾ ਨਹੀਂ ਮਿਲਿਆ ਜੀ। ਅਤੇ ਜਿਹੜੇ ਪੋਲਟਰੀ ਫਾਰਮ ਚੈੱਕ ਕੀਤੇ, ਉੱਥੇ ਸਾਨੂੰ ਬੰਦੇ ਆਪਣਾ ਉਹ ਮਿਲ ਗਏ ਆ ਅਤੇ ਆਪਣਾ ਉੱਥੇ ਅਸੀਂ ਦੇਖ ਲਿਆ ਆਲਾ ਦੁਆਲਾ, ਮਤਲਬ ਚੈੱਕ ਕੀਤਾ ਮੌਕਾ ਅਤੇ ਆਪਣਾ ਉਹਨਾਂ ਨੂੰ ਆਪਾਂ ਸਖਤ ਹਦਾਇਤਾਂ ਵੀ ਕਰਕੇ ਆਏ ਹਾਂ ਕਿ ਅਗਰ ਕੋਈ ਵੀ ਜਾਨਵਰ ਉਹਨਾਂ ਦਾ ਮੁਰਗਾ ਵਗੈਰਾ ਮਰਦਾ ਜਾਂ ਕੋਈ ਹੋਰ ਮਰਦਾ ਹੈ ਤਾਂ ਉਹਨੂੰ ਆਪਣਾ ਟੋਆ ਮਤਲਬ ਡੂੰਘਾ ਕੱਢ ਕੇ ਅਤੇ ਦਬਾਇਆ ਜਾਵੇ।
ਕੋਈ ਸ਼ੱਕੀ ਹਾਲਾਤਾਂ 'ਚ ਕੋਈ ਮਿਲਿਆ ਹੋਵੇ ਸੂਰ ਵਗੈਰਾ ਤੁਹਾਨੂੰ ਇੱਥੇ ਫਾਰਮ ਦੇ ਵਿੱਚ?
ਫਾਰਮ ਦੇ ਵਿੱਚ ਸਾਨੂੰ ਕੋਈ ਇੱਦਾਂ ਦਾ ਸੂਰ ਨਹੀਂ ਮਿਲਿਆ ਜੀ ਆਪਣਾ, ਜਿਹਤੋਂ ਮਤਲਬ ਕੋਈ ਆਪਣਾ ਲੱਗ ਰਿਹਾ ਹੋਵੇ ਜਾਂ ਮਰਿਆ ਹੋਇਆ ਦਿਖਿਆ ਜਾਂ ਕੁਛ ਇੱਦਾਂ ਦਾ ਕੁਛ ਨਹੀਂ ਦਿਖਿਆ ਜੀ।